ਹੁਣ ਅਸੀਂ ਉੱਪਰ ਚਰਚ ਵੇਖਣ ਆਏ ਸੀ, ਪਰ ਉਹ ਕਹਿੰਦੇ ਵੀ ਅੰਦਰੋਂ ਤੁਸੀਂ ਵੀਡੀਓ ਨਹੀਂ ਬਣਾ ਸਕਦੇ, ਵੀ ਇਹ ਚਰਚ ਬਹੁਤ ਪੁਰਾਣੀ ਹੈ। ਕਹਿੰਦੇ ਵੀ ਸਾਰੇ ਜਿਹੜੇ ਵੀ ਆ ਸ਼ਹਿਰ 'ਚ ਆਉਂਦੇ ਨੇ ਤੇ ਇਸ ਚਰਚ ਨੂੰ ਵੇਖਦੇ ਨੇ। ਤੇ ਅਸੀਂ ਵੀ ਸੋਚਿਆ ਚਲੋ ਅੰਦਰ ਅਸੀਂ ਆਪਣੇ ਭੈਣ ਭਰਾਵਾਂ ਸਾਰਿਆਂ ਨੂੰ ਦਿਖਾਉਂਦੇ ਹਾਂ, ਪਰ ਨਹੀਂ, ਗੱਲ ਨਹੀਂ ਬਣੀ। ਕਹਿੰਦੇ ਵੀ ਵੀਡੀਓ ਨਹੀਂ ਬਣਾ ਸਕਦੇ, ਤੇ ਚਲੋ ਅਸੀਂ ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ। ਤੇ ਇੱਦਾਂ ਵੇਖੋ ਸਾਰੇ ਪਾਸੇ ਸਮੁੰਦਰ ਹੈ ਤੇ ਕਿੱਡਾ ਸੋਹਣਾ ਵਿਊ। ਅਸੀਂ ਉੱਚੀ ਪਹਾੜੀ 'ਤੇ ਖਲੋਤੇ ਹਾਂ ਬਹੁਤ। ਲਓ ਜੀ, ਮੁੰਡਾ ਕਹਿੰਦਾ ਵੀ ਉੱਪਰ ਜਾਂਦੇ ਹਾਂ, ਇੱਥੇ ਪਹਾੜੀ 'ਤੇ ਆਏ ਸੀ, ਕਹਿੰਦੇ ਉੱਪਰ ਸਿਰੇ 'ਤੇ ਜਾ ਕੇ ਆਉਂਦੇ ਹਾਂ ਤੇ ਉੱਥੋਂ ਵਿਊ ਵੇਖਦੇ ਹਾਂ। ਤੇ ਚੜ੍ਹ ਗਿਆ ਮੁੰਡਾ ਤੇ ਮੈਂ ਰਹਿ ਗਿਆ ਪਿੱਛੇ। ਆਹੀ ਉੱਥੇ ਪਹਾੜੀ 'ਤੇ ਚੜ੍ਹੇ ਸੀ, ਥੱਲੇ ਉਤਰਦੇ ਪਏ ਸੀ। ਤਾਂ ਵੇਖੋ ਬੰਦਾ ਇੱਕ ਪੂਰੇ ਨਜ਼ਾਰੇ ਲੈਣ ਡਿਆ ਜ਼ਿੰਦਗੀ ਦੀ, ਪੂਰੇ ਮਜ਼ੇ ਲੈਣ ਡਿਆ। ਬੇੜੀ 'ਚ ਬੈਠਾ ਹੈ, ਫੋਨ ਵੇਖਣ ਡਿਆ, ਆਪਣਾ ਇੰਜੋਏ ਕਰਦਾ ਪਿਆ ਪੂਰਾ। ਇਹ ਦੇਖੋ ਜੀ ਕਿੱਦਾਂ ਪਹਾੜ ਨੂੰ ਕੱਟ ਕੇ ਰਸਤਾ ਬਣਾਇਆ ਹੈ। ਤੇ ਆ ਹੋਟਲ ਹੈ, ਘਰ ਹੈ ਲੋਕਾਂ ਦੇ ਇੱਥੇ ਸਾਰੇ। ਤੇ ਜੇ ਬਾਈ ਦੇ ਪਹਾੜ ਡਿੱਗਦਾ ਤੇ ਸਾਰਾ ਕੁਛ ਹੀ ਢਹਿੰਦਾ। ਦੇਖੋ ਮਤਲਬ ਪੱਥਰ ਜਿਹੜੇ ਨੇ ਬਿਲਕੁਲ ਤਰੇੜਾਂ ਵੀ ਆਈਆਂ ਨੇ ਵਿੱਚ ਵਿੱਚ। ਦੇਖੋ ਘਰ ਕਾਫੀ ਪੁਰਾਣੇ ਨੇ। ਆਪਣੇ ਪੁਰਾਣੇ ਘਰਾਂ ਦੇ ਵਿੱਚ ਜਿਵੇਂ ਲਾ ਕੇ ਡ- ਲੱਕੜ ਲਾ ਕੇ ਤੇ ਮਿੱਟੀ ਨਹੀਂ ਲਾਉਂਦੇ ਹੁੰਦੇ, ਲੇਹ ਲਾਉਂਦੇ ਵੀ, ਉਸੇ ਤਰ੍ਹਾਂ ਦਾ ਹੀ ਹੈ, ਪੁਰਾਣਾ ਹੀ ਹੈ। ਕਾਫੀ ਕਾਫੀ ਪੁਰਾਣਾ ਹੋਏਗਾ। ਤੇ ਆਪਾਂ ਇੱਧਰ ਥੱਲੇ ਨੂੰ ਜਾਣਾ ਹਨਾ। ਆਪਾਂ ਸਾਰੇ ਪਾਸੇ ਪੁਲਾਂ 'ਤੇ ਤਾਲੇ ਲੱਗੇ ਤੇ ਬਹੁਤ ਵੇਖੇ ਨੇ, ਜਾਂ ਦਿਲਾਂ ਦੀਆਂ ਫੋਟੋਆਂ ਲਾਈਆਂ ਨੇ ਤੇ ਜਾਂ ਤਾਲੇ ਦਿਲਾਂ ਵਾਲੇ ਲਾਏ ਨੇ, ਕਈ ਤਰੀਕੇ ਦੇ ਲਾਏ ਨੇ। ਪਰ ਇੱਥੇ ਜਿਹੜਾ ਲੋਕਾਂ ਨੇ ਪਲਾਸਟਿਕ ਵੀ ਬੰਨ੍ਹ ਛੱਡੀ, ਪੇਪਰ ਵੀ ਬੰਨ੍ਹ ਛੱਡੇ ਨੇ, ਧਾਗੇ ਜਾਂ ਜੋ ਵੀ ਤੁਹਾਡੇ ਕੋਲ ਹੈਗਾ ਵੀ ਗੰਢ ਮਾਰੀ ਜਾਂਦੇ ਨੇ ਲੋਕੀ ਸਾਰੇ। ਆਹ ਦੇਖੋ, ਇਹ ਇੱਥੇ ਨਵਾਂ ਵੇਖਿਆ ਵੀ ਕਿੱਦਾਂ ਲੋਕਾਂ ਨੇ ਧਾਗੇ, ਰੱਸੀਆਂ, ਜੋ ਵੀ ਕਿਸੇ ਦੇ ਹੱਥ ਆਇਆ, ਆਪਣਾ ਪਿਆਰ ਦਾ ਇਜ਼ਹਾਰ ਕਰਦੇ ਹੋਏ ਬੰਨ੍ਹਦੇ ਪਏ ਨੇ, ਹਾਂ ਵੀ ਅਸੀਂ ਇਕੱਠੇ ਰਹੀਏ। ਤੇ ਇੱਦਾਂ ਹੀ ਆ ਪਹਾੜੀ ਨੂੰ ਕੱਟ ਕੇ ਹੀ ਬਣਾਇਆ ਸਾਰਾ ਰਸਤਾ। ਦੇਖੋ ਪਹਾੜੀ ਕਿੱਡੀ ਉੱਚੀ ਹੈ। ਤੇ ਇੱਦਾਂ ਹੀ ਸਾਰੇ ਇੱਧਰ ਨਿੱਕੀਆਂ ਨਿੱਕੀਆਂ ਬੇੜੀਆਂ, ਛੋਟੇ ਛੋਟੇ ਜਿਹੜੀਆਂ ਸਾਰੇ ਲੋਕੀ ਲੈ ਕੇ ਤੁਰੇ ਫਿਰਦੇ ਨੇ। ਹੁਣ ਕਿਉਂ ਮੌਸਮ ਸ਼ਾਮ ਦਾ ਹੋ ਗਿਆ ਤੇ ਜਿਹੜੇ ਵੇਲੇ ਅਸੀਂ ਸਵੇਰੇ ਗਏ ਸੀ ਉਦੋਂ ਲੋਕੀ ਘੱਟ ਸੀ, ਹੁਣ ਬਹੁਤ ਜ਼ਿਆਦਾ ਹੋ ਗਏ ਨੇ। ਇਹ ਤੋੜ ਹੀ ਲੋਕਾਂ ਨੇ ਇਸੇ ਤਰ੍ਹਾਂ ਹੀ ਕੀਤਾ ਹੈ, ਧਾਗੇ, ਰੱਸੀਆਂ, ਛੱਲੇ, ਪਲਾਸਟਿਕ ਵੀ ਬੰਨੀ ਹੈ ਜਿਹੜੀ ਰਬੜਾਂ ਸਿਰ 'ਤੇ ਪਾਈਆਂ ਨੇ।
ਹਰ ਬੰਦੇ ਨੇ ਇੱਕ ਆਪਣਾ ਆਪਣਾ ਇਜ਼ਹਾਰ ਕੀਤਾ ਆ। ਨਵਾਂ ਲੱਗਾ ਹੈ ਦੋ ਹਜ਼ਾਰ ਚੌਵੀ ਦਾ ਤਾਲਾ। ਆਹ ਅਸੀਂ ਹੁਣ ਆ ਗਏ ਹਾਂ ਬਾਜ਼ਾਰ ਦੇ ਵਿੱਚ। ਇੱਕ ਪਾਸੇ ਬੀਚ ਹੈ ਤੇ ਦੂਜੇ ਪਾਸੇ ਬਾਜ਼ਾਰ ਹੈ। ਕਿਉਂ ਅੱਜ ਅਸੀਂ ਸਾਰਾ ਤੁਹਾਨੂੰ ਬਾਜ਼ਾਰ ਦਿਖਾਵਾਂਗੇ ਇਸ ਸ਼ਹਿਰ ਦਾ। ਤੇ ਅੱਗੇ ਵੀ ਆ ਜਾਓ, ਅੱਗੇ ਵੀ ਹੈ। ਅਜੇ ਤੱਕ ਅਸੀਂ ਬੀਚ ਤੇ ਹੀ ਹਾਂ, ਮਾਰਕੀਟ ਤੱਕ ਪਹੁੰਚੇ ਨਹੀਂ ਹੈਗੇ। ਤੇ ਸਾਰੇ ਪਾਸੇ ਜਿਹੜੀਆਂ ਰੈਸਟੋਰੈਂਟ ਹੀ ਨੇ ਸਾਰੇ ਪਾਸੇ। ਤੇ ਇੱਥੇ ਜੁਐਲਰੀ ਦੀ ਵੀ ਬਹੁਤ ਦੁਕਾਨਾਂ ਨੇ। ਜਦੋਂ ਦੇ ਅਸੀਂ ਇਸ ਲਾਈਨ 'ਚ ਵੜੇ ਹਾਂ, ਦੇਖੋ ਛੇਵੀਂ ਸੱਤਵੀਂ ਆ ਗਈ ਮਤਲਬ। ਆ ਇੱਥੇ ਅੱਜ ਸਵੇਰ ਦਾ ਖਰੇ ਦਸਵਾਂ ਵਿਆਹ ਹੋ ਚੁੱਕਾ ਮੈਂ। ਅੱਜ ਖਰੇ ਵਿਆਹ ਦੇਣੇ ਮੇਰੇ ਖਿਆਲ 'ਚ, ਤੇ ਇਹੋ ਹੀ ਮੈਨੂੰ ਤਾਂ ਇਸ ਤਰ੍ਹਾਂ ਹੀ ਲੱਗਦਾ। ਜਿੱਥੇ ਅੱਗੇ ਵੀ ਗਏ ਸੀ ਸ਼ਿਪ 'ਤੇ, ਤਿੰਨ ਘੰਟੇ ਦਾ ਰਸਤਾ ਸੀ, ਉੱਥੇ ਵੀ ਦੋ ਵਿਆਹ ਸੀ। ਪਹਿਲਾਂ ਉੱਥੇ ਚਰਚ ਗਏ, ਉੱਥੇ ਵੀ ਵਿਆਹ, ਤੇ ਅੱਜ ਵਿਆਹ ਦੇਣ ਮੈਨੂੰ ਲੱਗਦਾ ਇਹਨਾਂ ਦਾ। ਇੱਥੇ ਵੀ ਸਵੇਰ ਦੇ ਅੱਜ ਨੈੱਟ 'ਤੇ ਦੋ ਘੰਟੇ ਖਰਾਬ ਹੋਏ ਨੇ ਸਾਡੇ। ਬੜੀ ਮੁਸ਼ਕਲ ਜਾ ਕੇ ਦੁਕਾਨ ਲੱਭੀ ਹੈ। ਕਿਧਰੇ ਕਿਧਰੇ ਕਹਿਣ ਇੱਧਰ ਜਾਓ, ਇੱਧਰ ਜਾਓ, ਇੱਧਰ ਜਾਓ, ਤੇ ਕਾਰਡ ਹੀ ਕੋਈ ਨਹੀਂ ਸੀ ਮਿਲਦਾ ਹੈਗਾ। ਤੇ ਜੇ ਮਿਲਿਆ ਤੇ ਉਹ ਕਹਿੰਦੇ ਆਹ ਨੰਬਰ 'ਤੇ ਜਾ ਕੇ ਕਾਲ ਕਰੋ। ਤੇ ਅਸੀਂ ਕੀਤੀ ਤੇ ਦਵਾ ਦਵ ਭੱਜ ਕੇ ਸ਼ਿਪ 'ਚ ਬਹਿ ਗਏ ਹਾਂ, ਉਹ ਫੇਰ ਨਹੀਂ ਚੱਲਿਆ। ਤੇ ਸੱਤਾਂ ਅੱਠਾਂ ਘੰਟਿਆਂ ਬਾਅਦ ਵਾਪਸ ਆਏ ਹਾਂ ਤੇ ਹੁਣ ਆ ਕੇ ਇਹਨਾਂ ਕੋਲ ਫੇਰ ਚਲਾਇਆ। ਪਰ ਫਿਰ ਵੀ ਇਹਨਾਂ ਦਾ ਧੰਨਵਾਦ ਕਰਨੇ ਆ, ਚਲੋ ਕਾਰਡ ਤੇ ਸਾਨੂੰ ਮਿਲ ਗਿਆ। ਇੱਥੇ ਜੁਐਲਰੀ ਦੀਆਂ ਦੁਕਾਨਾਂ ਬਹੁਤ ਜ਼ਿਆਦਾ ਨੇ,
I love gold.
ਕਾਰਡਾਂ ਦੀ ਕੋਈ ਦੁਕਾਨ ਨਹੀਂ ਜਿਹੜੀ ਜ਼ਰੂਰੀ ਚਾਹੀਦੀ ਆਪਾਂ ਨੂੰ। ਆਹ ਦੇਖੋ ਜੀ, ਆਹ ਦੋ ਜਣੀਆਂ ਸੱਪ ਪਾ ਲੱਕ ਨੂੰ ਵਲ ਕੇ ਬੈਠੀਆਂ ਨੇ, ਇੱਕ ਪੀਲੇ ਰੰਗ ਦਾ ਤੇ ਇੱਕ ਕਾਲੇ ਰੰਗ ਦਾ।
<laughs> I'm in danger.
ਅੱਗੇ ਹੀ ਗੱਲ ਕੀਤੀ ਸੀ ਵੀ ਜੁਐਲਰੀ ਦੀਆਂ ਬਹੁਤ ਜ਼ਿਆਦਾ ਦੁਕਾਨਾਂ ਨੇ। ਆਹ ਹੁਣ ਤਿੰਨ ਚਾਰ ਇਕੱਠੀਆਂ ਹੀ ਆ ਗਈਆਂ ਨੇ। ਇੱਕ ਇਹ ਵੇ, ਇੱਕ ਇਹ ਵੇ ਤੇ ਇੱਕ ਆ ਮੇਰੇ ਪਿੱਛੇ ਵੀ ਆ। ਆਹ ਦੇਖੋ ਕਿੰਨੀਆਂ ਦੁਕਾਨਾਂ ਨੇ ਜੁਐਲਰੀ ਦੀਆਂ ਇੱਥੇ।
Gold.
ਵੀ ਇਹ ਸਭ ਟੂਰਿਸਟ ਦੇ ਚੱਕਰ ਦੇ ਵਿੱਚ ਗੇਮ ਪੈਂਦੀ ਜ਼ਿਆਦਾ, ਤੇ ਇਸ ਬਾਜ਼ਾਰ ਦੇ ਵਿੱਚ ਟੂਰਿਸਟ ਹੀ ਵਿਕਣ ਡੇ ਆ ਬਾਹਰ ਦੇ। ਇਹ ਆ ਗਿਆ ਜੀ ਆਪਣਾ ਜੋਤੀ ਚੌਂਕ ਵਾਲਾ ਬਾਜ਼ਾਰ ਜਲੰਧਰ, ਬਿਲਕੁਲ ਉਸੇ ਤਰ੍ਹਾਂ ਦਾ ਹੀ ਹੈ ਵੀ ਆਸੇ ਪਾਸੇ ਸਾਰੀ ਮਾਰਕੀਟ ਹੈ। ਦੇਖੋ ਹਰ ਚੀਜ਼ ਮਿਲਦੀ ਹੈ ਇਸ ਬਾਜ਼ਾਰ ਦੇ ਵਿੱਚੋਂ। ਤੇ ਇਹ ਇੱਕ ਛੋਟਾ ਜਿਹਾ ਰੈਸਟੋਰੈਂਟ, ਪਰ ਇੱਥੇ ਜ਼ਿਆਦਾ ਕੱਪੜੇ ਲੀੜੇ ਦੀਆਂ ਦੁਕਾਨਾਂ ਨੇ, ਕਿਉਂ ਇਹ ਮੇਨ ਬਾਜ਼ਾਰ ਆ ਗਿਆ।
ਤੇ ਕੱਲ੍ਹ ਐਤਵਾਰ ਸੀ ਤੇ ਕੱਲ੍ਹ ਇਹ ਸਾਰਾ ਬਾਜ਼ਾਰ ਬੰਦ ਸੀ। ਅਸੀਂ ਆਏ ਸੀ ਸੱਤ ਕੁ ਵਜੇ ਨਾਲ ਆਏ ਸੀ ਸ਼ਾਮੀ ਤੇ ਸਾਰਾ ਕੁਛ ਬੰਦ ਹੀ ਸੀ ਤੇ ਅੱਜ ਖੁੱਲ੍ਹਾ ਹੈ। ਇਹ ਦੇਖੋ ਜੀ, ਜਿਹੜੇ ਆਪਾਂ ਕੱਚੀ ਮਿੱਟੀ ਦੇ ਕਹਿੰਦੇ ਉਹ ਭਾਂਡੇ ਆ ਗਏ ਨੇ ਹੁਣ। ਇਹ ਦੇਖੋ, ਇਹ ਹਾਂਡੀਆਂ ਦੇ ਕਵਰਾਂ ਦੀ ਦੁਕਾਨ ਆ ਗਈ ਤੇ ਅੱਗੇ ਫਿਰ ਭਾਂਡਿਆਂ ਦੀ ਦੁਕਾਨ ਆ ਗਈ, ਪਰ ਮੈਨੂੰ ਇਹ ਭਾਂਡੇ ਸਹੀ ਨਹੀਂ ਲੱਗੇ, ਐਂ ਜਿਵੇਂ ਨਾ ਰੰਗ ਕੀਤਾ ਹੁੰਦਾ। ਤੇ ਇੱਕ ਵਾਰੀ ਅੱਗੇ ਵੀ ਮੈਂ ਲਿਆਇਆ ਸੀ ਇਹਦੇ ਨਾਲ ਦੇ, ਪਰ ਉਹ ਉਹ ਸਵਾਦ ਨਹੀਂ ਸੀ ਹੈਗਾ ਜੋ ਕੱਚੀ ਮਿੱਟੀ ਦੇ ਆਪਣੇ ਇੰਡੀਆ ਵਾਲੇ ਮਿਲਦੇ ਨੇ। ਤੇ ਹੁਣ ਜੁੱਤੀਆਂ ਵਾਲੀ ਸੇਲ ਆ ਗਈ ਹੈ ਜੀ। ਇਹ ਹੁਣ ਮਾਂ ਪੁੱਤਰਾਂ ਦੀ ਗੇਮ ਚੱਲ ਰਹੀ ਹੈ, ਕੋਈ ਚੱਲ ਰਹੀ ਹੈ ਕੋਈ ਗੇਮ ਮਾਂ ਪੁੱਤਰਾਂ ਦੀ, ਆਪਸ ਵਿੱਚ ਦਿਖਾਉਂਦੇ ਪਏ ਨੇ ਰੰਗ ਰੁੰਗ ਕੋਈ। ਇੱਥੇ ਵੇਖਣ ਲੱਗੇ ਸੀ, ਮੈਂ ਕਿਹਾ ਚਲੋ ਮੈਂ ਆਪਣੀ ਘਰ ਵਾਸਤੇ ਤੇ ਕੋਈ ਕੱਪੜਾ ਵੇਖਦਾ ਵਾਂ, ਪਰ ਸਾਨੂੰ ਕੋਈ ਨਹੀਂ ਪਸੰਦ ਆਈ ਗੱਲ। ਤੇ ਅੱਗੇ ਕਿਧਰੇ ਹੋਰ ਵੇਖਾਂਗੇ, ਹੁਣ ਅਗਲੇ ਸ਼ਹਿਰ ਜਾਣਾ, ਉੱਥੇ ਕੋਈ ਚੀਜ਼ ਪਸੰਦ ਆ ਗਈ। ਆਹ ਜੀ ਸਾਡਾ ਇਰਾਦਾ ਬਣਿਆ ਚਾਹ ਵਾਲੀਆਂ ਕੇਟਲੀਆਂ ਜਿਹੀਆਂ ਲੈਣ ਦਾ, ਤੇ ਦੇਖਦੇ ਦੇਖਦੇ ਹਾਂ ਹੁਣ ਅੱਗੇ ਹੁਣ ਮੈਡਮ ਕੀ ਕਹਿੰਦੀ ਅੱਗੋਂ। ਇਹ ਜੇ ਮਠਿਆਈ ਹੁਣ ਅਸੀਂ ਖਾ ਕੇ ਤੇ ਫਿਰ ਲੈਂਦੇ ਹਾਂ। ਕਹਿੰਦਾ ਤੁਸੀਂ ਟੈਸਟ ਕਰ ਸਕਦੇ ਹੋ, ਦੇਖ ਸਕਦੇ ਹੋ। ਆਹ ਜੀ ਮੁੰਡਾ ਕਹਿੰਦਾ ਇਹਦੇ 'ਚ ਖੰਡ ਬਹੁਤ ਘੱਟ ਹੈ, ਆਹ ਖਾ ਕੇ ਵੇਖਦੇ ਆਪਾਂ, ਕਾਫੀ ਸਵਾਦ ਹੈ, ਪਰ ਇੱਕ ਹੋਰ ਖਾ ਕੇ ਵੇਖਦੇ ਹਾਂ। ਇਹ ਮੈਂ ਖਾਧੀ ਅੱਗੇ, ਇਹਦਾ ਬਹੁਤ ਜ਼ਿਆਦਾ ਟੇਸਟ ਹੈ, ਪਰ ਇਹ 'ਚ ਥੋੜ੍ਹੀ ਖੰਡ ਜ਼ਿਆਦਾ, ਜਿਹੜੀ ਮੈਂ ਪਹਿਲਾਂ ਖਾਧੀ ਉਹਦੇ 'ਚ ਖੰਡ ਘੱਟ ਹੈ। ਹੁਣ ਮੈਂ ਥੋੜ੍ਹੀ ਜਿਹੀ ਟੇਸਟ ਕਰਕੇ ਵੇਖਾਂਗਾ। ਇਹ ਮਠਿਆਈ ਥੋੜ੍ਹੀ ਚਿੰਗਮ ਵਰਗੀ ਹੈ, ਚੀੜੀ ਹੈ, ਪਰ ਇਹਦੇ 'ਚ ਵੀ ਖੰਡ ਬਿਲਕੁਲ ਨਹੀਂ ਹੈਗੀ। ਅਸੀਂ ਲਾਂਗੇ ਥੋੜ੍ਹੀ ਜਿਹੀ ਕਿਹਾ, ਥੋੜ੍ਹੀ ਜਿਹੀ ਕਿਹਾ ਅਤੇ ਥੋੜ੍ਹੀ ਜਿਹੀ ਆ ਕੀਰਤੀ ਨੇ ਜਿਹੜੀ ਖਵਾਈ, ਤਿੰਨਾਂ ਦਾ ਬਹੁਤ ਵਧੀਆ ਟੇਸਟ ਹੈ। ਅਤੇ ਮੈਂ ਹੁਣ ਆਪਾਂ ਪਾਉਂਦੇ ਹਾਂ, ਮੈਂ ਹੁਣ ਪਾਉਂਦਾ ਥੋੜ੍ਹੇ ਥੋੜ੍ਹੇ ਲਿਫਾਫੇ ਵਿੱਚ। ਇਹ ਹੁਣ ਆਪਾਂ ਲਈ ਮਠਿਆਈ, ਇਹਦਾ ਟੇਸਟ ਕਰਾਂਗੇ। ਅੱਗੇ ਟੇਸਟ ਕੀਤਾ ਸੱਚੇ ਤੇ ਬਹੁਤ ਆਪਾਂ ਨੂੰ ਸਵਾਦ ਲੱਗੀ, ਤੇ ਆਪਾਂ ਹੁਣ ਗੱਡੀ 'ਚ ਬਹਿ ਕੇ ਖਾਵਾਂਗੇ ਤੇ ਨਾਲੇ ਢਾਈ ਸੌ ਕਿਲੋਮੀਟਰ ਦਾ ਸਫ਼ਰ ਉਹ ਤੈਅ ਕਰਾਂਗੇ। ਇਹ ਨੇ ਜੀ ਇਹਨਾਂ ਦੇ ਟ੍ਰਡੀਸ਼ਨਲ ਕੱਪੜੇ ਜਿਹੜੇ ਪੁਰਾਣੇ ਸ਼ਹਿਰ 'ਚ ਪਾਉਂਦੇ ਹੁੰਦੇ ਸੀ। ਇਹ।